ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ 5:30, 5:45 ਦਾ ਟਾਈਮ ਆ। ਆਪਾਂ ਛੱਤ ਤੇ ਆ ਗਏ ਸੀ ਤੇ ਕਬੂਤਰ ਤਾਂ ਇੱਧਰ ਆਪਾਂ ਛੱਡ ਲਏ। ਹੁਣ ਆਪਾਂ ਇੱਧਰ ਮੁਰਗੇ ਛੱਡਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਇਹਨਾਂ ਨੇ ਆਂਡੇ ਅੱਜ ਕਿੰਨੇ ਦਿੱਤੇ ਨੇਗੇ, ਤੇ ਉਦੋਂ ਬਾਅਦ ਤੁਹਾਡੇ ਨਾਲ ਇੱਕ ਦੋ ਗੱਲਾਂ ਕਰਾਂਗੇ ਆਪਾਂ ਇਸ ਬਲੌਗ 'ਚ। ਇੱਕ ਤਾਂ ਸਭ ਤੋਂ ਵੱਡੀ ਤਾਂ ਗੱਲ, ਜਿਹੜੀ ਹਲਦੀ ਤੁਸੀਂ ਕਿਵੇਂ ਦੇਣੀ ਆ ਤੇ ਕਿੰਨੇ ਚਿਰ ਬਾਅਦ ਦੇਣੀ ਆ, ਕੀ ਉਹਦੇ ਫਾਇਦੇ ਨੇ, ਆਪਾਂ ਹਲਦੀ ਤੇ ਅੱਜ ਗੱਲਬਾਤ ਕਰਾਂਗੇ ਪ੍ਰੋਪਰ। ਸੋ ਇੱਕ ਦੋ ਤੁਹਾਨੂੰ ਗੱਲਾਂ ਇਸ ਬਲੌਗ 'ਚ ਹੋਰ ਤੁਹਾਨੂੰ ਦੱਸਾਂਗੇ। ਸੋ ਬਲੌਗ ਦੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਪ੍ਰੋਪਰ ਹਲਦੀ ਬਾਰੇ ਜਾਣਕਾਰੀ ਦੇਵਾਂਗੇ, ਕਿਉਂਕਿ ਜਿਹੜੀ ਸਰਦੀ 'ਚ ਹਲਦੀ ਤਾਂ ਹਰ ਇੱਕ ਹੀ ਪਾ ਜਾਂਦਾ, ਪਰ ਗਰਮੀਆਂ 'ਚ ਵੀ ਇਹਨਾਂ ਨੂੰ ਹਲਦੀ ਕਿਤੇ ਨਾ ਕਿਤੇ ਜ਼ਰੂਰੀ ਹੁੰਦੀ ਆ। ਕਿਉਂ ਜ਼ਰੂਰੀ ਹੁੰਦੀ ਆ, ਉਹ ਆਪਾਂ ਇਸ ਬਲੌਗ 'ਚ ਤੁਹਾਨੂੰ ਦੱਸਾਂਗੇ ਪ੍ਰੋਪਰ। ਸੋ ਬਲੌਗ ਦੇ ਐਂਡ ਤੱਕ ਬਣੇ ਰਹੋ, ਸਕਿੱਪ ਕਰਕੇ ਬਿਲਕੁਲ ਵੀ ਨਾ ਦੇਖਿਓ, ਪ੍ਰੋਪਰ ਦੇਖਿਓ ਤਾਂ ਜੋ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਆਪਾਂ ਚੈੱਕ ਕਰਾਵਾਂਗੇ ਕਿ ਇਹਨਾਂ ਨੇ ਅੱਜ ਆਂਡੇ ਕਿੰਨੇ ਦਿੱਤੇ ਨੇ। ਸ਼ਾਮ ਦੇ ਤਕਰੀਬਨ 5:30, 5:45 ਹੋ ਗਏ। ਸੋ ਆਜੋ, ਤੁਹਾਨੂੰ ਚੈੱਕ ਕਰਾਉਣੇ ਆ ਕਿ ਇਹਨਾਂ ਨੇ ਆਂਡੇ ਕਿੰਨੇ ਦਿੱਤੇ ਤੇ ਇਹਨਾਂ ਨੂੰ ਛੱਡਦੇ ਆ। ਭੁੱਖੀਆਂ ਤਿਹਾਈਆਂ ਹੋਣਗੀਆਂ ਵਿਚਾਰੀਆਂ। ਸੋ ਆਜੋ। ਹੁਣ ਆਪਾਂ ਦੋਸਤੋ ਇਹਨਾਂ ਨੂੰ ਛੱਡਣ ਜਾ ਰਹੇ ਹਾਂ। ਇਸ ਟਾਈਮ ਇਹ ਕਾਫੀ ਭੁੱਖੀਆਂ ਹੁੰਦੀਆਂ ਨੇ, ਕਿਉਂਕਿ ਸਵੇਰ ਦੀ ਫੀਡ ਪਾਈ ਹੁੰਦੀ ਆ, ਇੱਕ ਵਾਰ ਤਾਂ ਟੁੱਟ ਕੇ ਹੀ ਪੈਂਦੀਆਂ ਨੇ। ਆਓ, ਆਓ, ਆਓ। ਇਹਨਾਂ ਦੀ ਫੀਡ ਤਿਆਰ ਕੀਤੀ ਪਈ ਹੈਗੀ। ਇਹ 'ਚ ਦੋਸਤੋ ਪਹਿਲਾਂ ਆਪਾਂ ਇਹਦੀ ਗੱਲ ਕਰ ਲਈਏ, ਇੱਕ ਤਾਂ ਰੋਟੀਆਂ ਚੂਰੀਆਂ ਹੋਈਆਂ ਨੇ, ਆਪਾਂ ਨੇ ਰੋਟੀਆਂ ਚੂਰ ਕੇ ਪਾਈਆਂ ਹੋਈਆਂ ਨੇ ਤੇ ਕਣਕ ਪਾਈ ਹੋਈ ਹੈ ਇਹ 'ਚ ਗਿੱਲੀ ਕਰਕੇ ਭਿਉਂ ਕੇ। ਤੇ ਅਗਲੀ ਗੱਲ, ਇਹ 'ਚ ਫੀਡ ਪਾਈ ਹੋਈ ਹੈ, ਜਿਹੜੀ ਆਪਾਂ ਇਹਨਾਂ ਨੂੰ ਫੀਡ ਦਿੰਨੇ ਆਂਗੇ, ਉਹ ਫੀਡ ਪਾਈ ਹੋਈ ਹੈਗੀ। ਇਸ ਤਰ੍ਹਾਂ ਇੱਕ ਇਹਨਾਂ ਦਾ ਮਿਸ਼ਰਣ ਜਿਹਾ ਬਣ ਜਾਂਦਾ, ਸਾਰੇ ਪ੍ਰਕਾਰ ਦੀ ਇਹਨਾਂ ਕੋਲ ਖੁਰਾਕ ਹੋ ਜਾਂਦੀ ਆ। ਜਿਹੜੀਆਂ ਬੇਹੀਆਂ ਰੋਟੀਆਂ ਨੇ, ਉਹ ਵੀ ਬਹੁਤ ਵਧੀਆ ਹੁੰਦੀਆਂ ਨੇ। ਸੋ ਹੁਣ ਆਪਾਂ ਖੁੱਡੇ 'ਚ ਦੇਖਦੇ ਹਾਂ ਕਿ ਇਹਨਾਂ ਨੇ ਆਂਡੇ ਕਿੰਨੇ ਦਿੱਤੇ ਨੇਗੇ, ਇਹਨਾਂ ਦੀ ਰਿਪੋਰਟ ਦੇਖਦੇ ਹਾਂ। ਲਓ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਪੰਜ ਅੰਡੇ ਅੱਜ ਮੁਰਗੀਆਂ ਨੇ ਆਪਣੀਆਂ ਨੇ ਦਿੱਤੇ ਨੇਗੇ। ਸ਼ਾਮ ਦੇ 5:30 ਵਜੇ ਤੱਕ ਇਹਨਾਂ ਨੇ ਪੰਜ ਅੰਡੇ ਦਿੱਤੇ। ਸੋ ਆਂਡੇ ਦਾ ਸਾਈਜ਼ ਵੀ ਤੁਹਾਨੂੰ ਦਿਖਾ ਦਿੰਨੇ ਆ। ਆਂਡੇ ਦਾ ਜਿਹੜਾ ਸਾਈਜ਼ ਆ, ਆਂਡੇ ਦਾ ਸਾਈਜ਼ ਵੀ ਦੋਸਤੋ ਬਹੁਤ ਵਧੀਆ ਹੈਗਾ। ਕਈ ਵੀਰ ਕਹਿੰਦੇ ਨੇ ਸਾਡੇ ਮੁਰਗੀਆਂ ਜਿਹੜੇ ਆਂਡੇ ਬਹੁਤ ਛੋਟੇ ਦਿੰਦੀਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ ਆਂਡੇ ਦਾ ਸਾਈਜ਼ ਬਹੁਤ ਵਧੀਆ ਹੈਗਾ। ਇਹ ਇਹਨਾਂ ਦੀ ਖੁਰਾਕ ਵਗੈਰਾ ਤੇ ਨਿਰਭਰ ਕਰਦਾ ਹੁੰਦਾ, ਆਪਾਂ ਕੀ ਇਹਨਾਂ ਨੂੰ ਖੁਰਾਕ ਦਿੰਨੇ ਆ ਤੇ ਕਿਵੇਂ ਇਹਨਾਂ ਦਾ ਪਾਲਣ ਪੋਸ਼ਣ ਕਰਦੇ ਆ। ਸੋ ਜੇਕਰ ਆਪਣੀ ਖੁਰਾਕ ਵਗੈਰਾ ਵਧੀਆ ਹੋਊਗੀ ਤਾਂ ਇਹ ਆਂਡੇ ਵੀ ਵਧੀਆ ਹੀ ਦੇਣਗੀਆਂ, ਇਦਾਂ ਦੀ ਕੋਈ ਪ੍ਰੋਬਲਮ ਨਹੀਂ। ਆਂਡੇ ਆਪਾਂ ਧਰ ਦਿੰਨੇ ਆ ਦੋਸਤੋ ਪੰਜੇ ਉਰੇ।
ਲਓ ਜੀ, ਹੁਣ ਦੋਸਤੋ ਆਪਾਂ ਹਲਦੀ ਦੇ ਕੀ ਕੀ ਫਾਇਦੇ ਨੇ, ਆਪਾਂ ਇਹਦੇ ਬਾਰੇ ਪ੍ਰੋਪਰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਫੇਰ ਆਪਾਂ ਤੁਹਾਨੂੰ ਪਾਣੀ 'ਚ ਮਿਲਾ ਕੇ ਦਿਖਾਵਾਂਗੇ ਕਿ ਕਿਸ ਤਰ੍ਹਾਂ ਤੁਸੀਂ ਕਿੰਨੀ ਹਲਦੀ ਪਾਉਣੀ ਇਹਨਾਂ ਨੂੰ। ਸੋ ਬਲੌਗ ਨਾਲ ਬਣੇ ਰਹੋ। ਜਿਸ ਤਰ੍ਹਾਂ ਦੋਸਤੋ ਹਲਦੀ ਆਪਣੇ ਲਈ, ਜਾਣੀ ਕਿ ਮਨੁੱਖੀ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਉਸੇ ਤਰ੍ਹਾਂ ਜਿਹੜਾ ਇਹ ਜਾਨਵਰਾਂ ਲਈ, ਪੰਛੀਆਂ ਲਈ ਵੀ ਹਲਦੀ ਇੱਕ ਐਂਟੀਬਾਇਓਟਿਕ ਦਾ ਕੰਮ ਕਰਦੀ ਆ। ਜਦੋਂ ਆਪਾਂ ਨੂੰ ਇਹਨਾਂ ਦੇ ਅੰਦਰਲੀ ਕੋਈ ਬਿਮਾਰੀ ਹੁੰਦੀ ਆ, ਕਿਸੇ ਵੀ ਕੋਈ ਅੰਦਰ ਫੱਟ ਹੁੰਦਾ, ਅੰਦਰ ਕੋਈ ਸੱਟ ਹੁੰਦੀ ਆ, ਉਹ ਆਪਾਂ ਨੂੰ ਨਹੀਂ ਪਤਾ ਲੱਗਦਾ, ਨਾ ਹੀ ਇਹ ਬੋਲ ਕੇ ਦੱਸ ਸਕਦੇ ਨੇ। ਜਿਹੜੀ ਹਲਦੀ ਆ ਉਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਦੀ ਆ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਆ ਕਿ ਜੇਕਰ ਉੱਪਰ ਜ਼ਖਮ ਹੋਇਆ ਵਿਆ ਕਿਸੇ ਆਪਣੇ ਵੀ ਹੁੰਦਾ ਜਾਂ ਫਿਰ ਇਹਨਾਂ ਦੇ ਵੀ ਜੇਕਰ ਜ਼ਖਮ ਆਗਾ, ਤਾਂ ਆਪਾਂ ਉਹਦੇ ਉੱਪਰ ਹਲਦੀ ਲਾ ਕੇ, ਦੇਸੀ ਘਿਓ 'ਚ ਉਹਨੂੰ ਕਾੜ ਕੇ ਥੋੜ੍ਹਾ ਜਿਹਾ ਹਲਦੀ ਲਾ ਕੇ ਤੇ ਇਹਨਾਂ ਦੇ ਉੱਪਰ ਆਪਾਂ ਹਲਦੀ ਲਾ ਸਕਦੇ ਹਾਂ। ਉਹ ਤਾਂ ਹੋ ਗਈ ਉੱਪਰਲੀ ਗੱਲ। ਜੇਕਰ ਇਹਨਾਂ ਦੇ ਸਰੀਰ ਤੇ ਕਿਤੇ ਫੱਟ ਵਗੈਰਾ ਲੱਗ ਜੇ ਜਾਂ ਕਿਤੇ ਲੱਤ ਤੇ ਇਹਨਾਂ ਦੇ ਸੱਟ ਲੱਗੇ, ਤਾਂ ਆਪਾਂ ਹਲਦੀ ਲਾ ਸਕਦੇ ਹਾਂ, ਉੱਥੇ ਵੀ ਹਲਦੀ ਬਹੁਤ ਕਾਰਗਰ ਸਿੱਧ ਹੁੰਦੀ ਆ। ਜੇਕਰ ਆਪਾਂ ਇਹਨਾਂ ਦੀ ਅੰਦਰੂਨੀ ਸੱਟਾਂ ਦੀ ਗੱਲ ਕਰੀਏ, ਇਹਨਾਂ ਦੇ ਵੀ ਜਿਸ ਤਰ੍ਹਾਂ ਆਪਣੇ ਅੰਦਰੂਨੀ ਸੱਟਾਂ ਲੱਗਦੀਆਂ ਨੇ, ਉਸ ਤਰ੍ਹਾਂ ਇਹਨਾਂ ਦੀ ਵੀ ਅੰਦਰੂਨੀ ਸੱਟਾਂ ਲੱਗਦੀਆਂ ਨੇ ਤੇ ਇਹ ਬੋਲ ਕੇ ਨਹੀਂ ਦੱਸ ਸਕਦੇ, ਆਪਾਂ ਨੂੰ ਨਹੀਂ ਪਤਾ ਲੱਗਦਾ ਕਿ ਕੀ ਗੱਲਬਾਤ ਆ। ਪਰ ਜੇਕਰ ਆਪਾਂ ਹਲਦੀ ਪਾਉਣੇ ਆਂਗੇ ਇਹਨਾਂ ਨੂੰ ਪਾਣੀ 'ਚ, ਜੇਕਰ ਤੁਸੀਂ ਹਫ਼ਤੇ 'ਚ ਇੱਕ ਦੋ ਦਿਨ ਪਾਣੀ 'ਚ ਹਲਦੀ ਪਾ ਕੇ ਇਹਨਾਂ ਨੂੰ ਦੇ ਸਕਦੇ ਹੋ, ਤਾਂ ਬਹੁਤ ਹੀ ਜ਼ਿਆਦਾ ਵਧੀਆ ਸਿੱਧ ਹੁੰਦੀ ਹੈਗੀ, ਕਿਉਂਕਿ ਜਿਹੜੀ ਹਲਦੀ ਆ ਉਹ ਐਂਟੀਬਾਇਓਟਿਕ ਹੁੰਦੀ ਆ, ਉਹ ਕਿਸੇ ਵੀ ਬਿਮਾਰੀ ਨਾਲ ਲੜਨ ਦੀ ਸਮਰੱਥਾ ਨੂੰ ਜਿਹੜੀ ਵਧਾਉਂਦੀ ਹੈਗੀ। ਇਸ ਲਈ ਹਲਦੀ ਇਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਇਹਨਾਂ ਨੂੰ ਆਪਾਂ ਹਲਦੀ ਫੀਡ 'ਚ ਵੀ ਪਾ ਕੇ ਦੇ ਸਕਦੇ ਹਾਂ, ਫੀਡ 'ਚ ਮਿਲਾ ਕੇ ਵੀ ਦੇ ਸਕਦੇ ਹਾਂਗੇ। ਜੇਕਰ ਕਈਆਂ ਦੇ ਜਾਨਵਰ ਨਹੀਂ ਫੀਡ 'ਚ ਖਾਂਦੇ, ਉਹ ਜਿਹੜੀ ਹਲਦੀ ਪਾਣੀ 'ਚ ਵੀ ਪਾ ਕੇ ਦੇ ਸਕਦੇ ਹਾਂ। ਹੁਣ ਆਪਾਂ ਫੀਡ 'ਚ ਮਿਲਾਉਣ ਦਾ ਤਰੀਕਾ ਤੁਹਾਨੂੰ ਦੱਸ ਦਿਆਂਗੇ। ਜਦੋਂ ਆਪਾਂ ਇਹਨਾਂ ਨੂੰ ਫੀਡ ਪਾਉਣੇ ਆਂਗੇ, ਉਦੋਂ ਜਾਨਵਰਾਂ ਦੇ ਹਿਸਾਬ ਨਾਲ ਤੁਸੀਂ ਆਈਡੀਏ ਨਾਲ ਪਾ ਸਕਦੇ ਹੋ, ਜੇ ਘੱਟ ਵੱਧ ਪੈ ਜੂ ਉਹਦੇ ਕੋਈ ਸਾਈਡ ਇਫੈਕਟ ਨਹੀਂ ਹੈਗਾ। ਜਦੋਂ ਆਪਾਂ ਇਹਨਾਂ ਨੂੰ ਫੀਡ ਪਾਉਣੇ ਆ, ਉਦੋਂ ਇਹਨਾਂ ਦੀ ਫੀਡ ਦੇ ਵਿੱਚ ਮਿਕਸ ਕਰ ਦਿਓ। ਜਿਸ ਤਰ੍ਹਾਂ ਤੁਹਾਡੇ ਕੋਲ 100 ਜਾਨਵਰ ਆ, ਮੰਨ ਲਓ 100 ਬੱਚਾ ਹੈਗਾ, ਤਾਂ ਤੁਸੀਂ ਉਹਦੇ ਵਿੱਚ 100 ਕੁ ਗ੍ਰਾਮ ਹਲਦੀ ਉਹਦੀ ਫੀਡ 'ਚ ਮਿਲਾ ਸਕਦੇ ਹੋ। ਜੇ ਥੋੜ੍ਹੀ ਵੱਧ ਜਾਂ ਘੱਟ ਮਿਲਾ ਦੋਗੇ ਤਾਂ ਕੋਈ ਦਿੱਕਤ ਨਹੀਂ। ਤੇ 100 ਕੁ ਗ੍ਰਾਮ ਹਲਦੀ ਜਦੋਂ ਮਿਲਾਉਣੇ ਹੋ 100 ਜਾਨਵਰ ਲਈ ਫੀਡ 'ਚ, ਜਦੋਂ ਖਾਣਗੇ ਅੰਦਰ ਜਾ ਕੇ ਉਹ ਬਹੁਤ ਵਧੀਆ ਕੰਮ ਕਰਦੀ ਹੈਗੀ ਤੇ ਬਹੁਤ ਹੀ ਲਾਹੇਵੰਦ ਸਿੱਧ ਹੁੰਦੀ ਹੈ। ਇਹਦੇ ਨਾਲ ਆਂਡੇ ਦੀ ਪ੍ਰੋਡਕਸ਼ਨ ਵੀ ਵਧੂ ਦੋਸਤੋ, ਜਿਹੜੀ ਸਭ ਤੋਂ ਵੱਡੀ ਗੱਲ ਆ, ਮੇਨ ਗੱਲ ਆ, ਆਂਡੇ ਦੀ ਪ੍ਰੋਡਕਸ਼ਨ ਵਧੂ ਹੀ ਵਧੂ। ਆਪਾਂ ਜਿਹੜੀ ਆਪਣੀਆਂ ਮੁਰਗੀਆਂ ਨੂੰ ਲਗਭਗ ਹਫ਼ਤੇ ਬਾਅਦ ਹਲਦੀ ਜ਼ਰੂਰ ਪਾਉਣੇ ਆ। ਸੋ ਮੈਂ ਸੋਚਿਆ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਗੱਲਬਾਤ, ਤਾਂ ਜੋ ਹੋਰ ਵੀ ਵੀਰ ਜਿਹੜਾ ਲਾਹਾ ਲੈ ਸਕਣ, ਕਿਉਂਕਿ ਕੋਈ ਵੀ ਆਪਾਂ ਜਿਹੜੀ ਨੌਲੇਜ ਆ, ਜੇਕਰ ਆਪਾਂ ਅੱਗੇ ਕਿਸੇ ਨਾਲ ਸ਼ੇਅਰ ਕਰਾਂਗੇ, ਕੋਈ ਗੱਲਬਾਤ ਦੱਸਾਂਗੇ, ਤਾਂ ਹੀ ਉਹ ਦੱਸੇ ਤੋਂ ਹੀ ਪਤਾ ਲੱਗਦੀਆਂ ਨੇ। ਸੋ ਆਪਾਂ ਤਾਂ ਹੀ ਤੁਹਾਡੇ ਨਾਲ ਇਹ ਸ਼ੇਅਰ ਕੀਤੀ ਹੈਗੀ। ਸੋ ਹੁਣ ਮੈਂ ਤੁਹਾਨੂੰ ਜਿਹੜਾ ਇਹਨਾਂ ਦਾ ਪਾਣੀ ਧਰਿਆ ਹੋਇਆ ਹੈਗਾ, ਉਹ 'ਚ ਮੈਂ ਤੁਹਾਨੂੰ ਮਿਲਾ ਕੇ ਦਿਖਾਊਂਗਾ ਕਿ ਕਿਸ ਤਰ੍ਹਾਂ ਮਿਲਾਉਣੀ ਹੈਗੀ। ਕਈ ਜਾਨਵਰ ਕੀ ਕਰਦੇ ਨੇਗੇ, ਰੰਗ ਦੇਖ ਕੇ ਪੀਲਾ ਜਿਹਾ ਕਿ ਪਾਣੀ ਪੀਲਾ ਹੋ ਗਿਆ, ਪੀਂਦੇ ਨਹੀਂ ਹੈਗੇ, ਤਾਂ ਉਹਨਾਂ ਨੂੰ ਤੁਸੀਂ ਘੱਟ ਮਿਲਾ ਦਿਓ, ਕੋਈ ਦਿੱਕਤ ਨਹੀਂ। ਜਿਹਦੇ ਨਾਲ ਰੰਗ ਜ਼ਿਆਦਾ ਨਾ ਪੀਲਾ ਹੋਵੇ, ਹਲਕਾ ਜਿਹਾ ਹਲਕਾ ਜਿਹਾ ਪੀਲਾ ਰਹੇ ਤਾਂ ਤੁਸੀਂ ਘੱਟ ਪਾ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਉਣਾ ਗਾ ਕਿ ਕਿਵੇਂ ਮਿਲਾਉਣੀ ਆ। ਆਜੋ, ਬਲੌਗ ਨਾਲ ਬਣੇ ਰਹੋ। ਜਿਸ ਤਰ੍ਹਾਂ ਦੋਸਤੋ ਤੁਸੀਂ ਇਹ ਪਾਣੀ ਦੇਖ ਰਹੇ ਹੋ, ਆ ਪਈ ਆਪਣੇ ਕੋਲ ਹਲਦੀ। ਇਹ ਲਗਭਗ ਅੱਧਾ ਚਮਚਾ, ਅੱਧਾ ਛੋਟਾ ਚਮਚਾ ਹੋਊਗੀ, ਤੁਸੀਂ ਦੇਖ ਸਕਦੇ ਹੋਗੇ। ਇਹ ਹਲਦੀ ਪਾਊਡਰ ਹੈਗਾ। ਤਾਂ ਤੁਸੀਂ ਇਹਨਾਂ ਦੇ ਪਾਣੀ 'ਚ ਕੁਝ ਨਹੀਂ ਕਰਨਾ, ਇਸ ਤਰ੍ਹਾਂ ਚੰਗੀ ਤਰ੍ਹਾਂ ਮਿਲਾ ਦਿਓ। ਦੇਖੋ, ਇੱਕ ਵਾਰ ਇਹ ਤੋਂ ਭੱਜਣਗੇ ਵੀ, ਤੁਸੀਂ ਦੇਖ ਸਕਦੇ ਹੋ ਕਿਵੇਂ ਦੂਰ ਦੂਰ ਜਾ ਰਹੇ ਨੇ। ਲਓ ਜੀ, ਇਸ ਤਰ੍ਹਾਂ ਤੁਸੀਂ ਮਿਲਾ ਸਕਦੇ ਹੋ। ਜੇ ਤੇ ਲੱਗੀ ਇਹਨਾਂ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਸ ਤੁਸੀਂ ਜਿਹੜੀ ਹਲਦੀ ਪਾ ਕੇ ਸਾਈਡ ਤੇ ਹੋ ਜਾਓ। ਲਓ ਜੀ, ਇਹ ਜਿਹੜਾ ਹਲਦੀ ਵਾਲਾ ਪਾਣੀ ਦੋਸਤੋ ਤੁਸੀਂ ਇਸ ਟਾਈਮ ਦੇਖ ਰਹੇ ਹੋ, ਇਹ ਇਹਨਾਂ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੈਗਾ, ਬਹੁਤ ਹੀ ਜ਼ਿਆਦਾ ਕਾਰਗਰ ਸਿੱਧ ਹੁੰਦਾ ਹੈਗਾ ਇਹਨਾਂ ਲਈ। ਸੋ ਤੁਸੀਂ ਵੀ ਇਸ ਤਰ੍ਹਾਂ ਇਹਨਾਂ ਨੂੰ ਹਲਦੀ ਵਾਲਾ ਪਾਣੀ ਦੇ ਸਕਦੇ ਹੋ। ਹਾਂਜੀ ਦੋਸਤੋ, ਜਿਸ ਤਰ੍ਹਾਂ ਆਪਾਂ ਤੁਹਾਨੂੰ ਹਲਦੀ ਦੇ ਅੱਜ ਫਾਇਦੇ ਦੱਸੇ ਨੇ ਇਸ ਬਲੌਗ 'ਚ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਨੇ ਹਲਦੀ ਵਾਲਾ ਪਾਣੀ ਇਹਨਾਂ ਲਈ ਰੱਖਤਾ, ਇਹ ਹੌਲੀ ਹੌਲੀ ਪੀਂਦੇ ਰਹਿਣਗੇ। ਸੋ ਆਪਾਂ ਡੇਲੀ ਬਲੌਗ 'ਚ ਇਦਾਂ ਹੀ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤਾਂ ਤੁਸੀਂ ਆਪਣੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੱਧ ਤੋਂ ਵੱਧ ਸਪੋਰਟ ਦਿਆ ਕਰੋ। ਆਪਾਂ ਤੁਹਾਨੂੰ ਜਾਣਕਾਰੀ ਵਾਲੀਆਂ ਵੀਡੀਓ ਬਣਾਇਆ ਕਰਾਂਗੇ। ਤੇ ਬਾਕੀ ਕਿਸੇ ਵੀ ਵਿਸ਼ੇ ਤੇ ਜੇ ਤੁਹਾਨੂੰ ਲੋੜ ਹੁੰਦੀ ਹੈ ਵੀਡੀਓ ਦੀ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਦਿਆ ਕਰੋ, ਆਪਾਂ ਤੁਹਾਡੇ ਲਈ ਉਹੀ ਵੀਡੀਓ ਬਣਾ ਦਿਆ ਕਰਾਂਗੇ। ਤੇ ਆਪਣਾ ਇੱਕ WhatsApp group ਵੀ ਬਣਾਇਆ ਹੋਇਆ, ਜਿਹਦੇ ਵਿੱਚ ਐਕਸਪਰਟ ਵੀਰ ਨੇ ਜਿਹੜੇ ਪੂਰੇ ਜਾਣਕਾਰੀ ਰੱਖਦੇ ਨੇ, ਉਹ ਗਰੁੱਪ ਬਣਾਇਆ ਹੋਇਆ ਆਪਣਾ WhatsApp group. ਜੇ ਕਿਸੇ ਵੀਰ ਨੇ ਉਹ ਗਰੁੱਪ 'ਚ ਐਡ ਹੋਣਾ, ਤਾਂ ਤੁਸੀਂ ਇਹਦੇ ਕਮੈਂਟ ਬਾਕਸ 'ਚ ਆਪਣਾ WhatsApp number ਤੇ ਨਾਮ ਤੁਸੀਂ ਕਮੈਂਟ ਕਰਕੇ ਉਸ ਗਰੁੱਪ 'ਚ ਵੀ ਐਡ ਹੋ ਸਕਦੇ ਹੋ। ਸੋ ਆਪਣੀ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਇੱਕ ਗੱਲ ਹੋਰ ਦੋਸਤੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿੱਥੋਂ ਵੀਡੀਓ ਦੇਖ ਰਹੇ ਹੋ। ਇੰਨੇ ਨਾਲ ਬੰਦੇ ਦਾ ਹੌਸਲਾ ਵਧਿਆ ਰਹਿੰਦਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ ਦੋਸਤੋ। ਆਪਾਂ ਡੇਲੀ ਤੁਹਾਡੇ ਲਈ ਵਧੀਆ ਵਧੀਆ ਬਲੌਗ ਇਦਾਂ ਦੇ ਬਣਾਉਂਦੇ ਰਹਾਂਗੇ, ਜਿਹਦੇ ਨਾਲ ਤੁਹਾਨੂੰ ਜਾਣਕਾਰੀ ਮਿਲਦੀ ਰਹੂਗੀ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।